ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਹੁਤ ਹੀ ਦੁੱਖ ਦੀ ਗੱਲ ਹੈ ਜਿਹੜੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਹੈ ਜੀ ਇਹ। ਤੇ ਗੱਲਾਂ ਤਾਂ ਆਪਾਂ ਨਾਰਮਲ ਕਰਦੀਆਂ ਹੀ ਰਹਿੰਦੀਆਂ ਹਨਾ, ਤੇ ਪਰ ਜੇ ਕੋਈ ਮਤਲਬ ਆਪਾਂ ਸੁੱਖ ਦੀਆਂ ਗੱਲਾਂ ਕਰਦੀਆਂ ਤਾਂ ਆਪਾਂ ਨੂੰ ਦੁੱਖ ਦੀ ਗੱਲ ਵੀ ਸਾਰੀਆਂ ਭੈਣਾਂ ਨੂੰ ਸਾਂਝੀ ਇੱਕ ਦੂਜੇ ਦੇ ਨਾਲ ਕਰਨੀ ਚਾਹੀਦੀ ਹੈ। ਮੈਨੂੰ ਤਾਂ ਜਾਣੀ ਕਿ ਬਹੁਤ ਹੀ ਜ਼ਿਆਦਾ ਅਫਸੋਸ ਲੱਗਿਆ ਜੀ ਕੱਲ੍ਹ ਦਾ। ਤੇ ਮੈਂ ਬਸ, ਮੇਰਾ ਜੀ ਵੀ ਨਹੀਂ ਕਰਦਾ ਸੀ ਪਹਿਲਾਂ ਵੀਡੀਓ ਬਣਾਉਣ ਨੂੰ, ਫਿਰ ਮੇਰਾ ਜੀ ਕੀਤਾ ਵੀ ਮੈਂ ਜੇ ਸਾਰੀਆਂ ਭੈਣਾਂ ਨਾਲ ਸਾਂਝੀ ਕਰਾਂ ਤਾਂ ਮੇਰਾ ਥੋੜ੍ਹਾ ਬਹੁਤਾ ਮਨ ਹਲਕਾ ਹੋ ਜਾਊਗਾ। ਤੇ ਗੱਲ ਕੀ ਸੀਗੀ ਵੀ ਆਪਾਂ ਲਾਈਵ ਹੁੰਨੇ ਆ ਜਦੋਂ, ਰੋਜ਼ਾਨਾ ਡੇਲੀ ਲਾਈਵ ਹੁੰਨੇ ਆ, ਜਿਹੜੀਆਂ ਭੈਣਾਂ ਮੇਰੇ ਨਾਲ ਲਾਈਵ ਹੁੰਦੀਆਂ ਨੇ ਜਾਂ ਸੁਣਦੀਆਂ ਨੇ ਤੇ ਉਹਨਾਂ ਨੂੰ ਸ਼ਾਇਦ ਪਤਾ ਹੋਊਗਾ ਵੀ ਆਪਣੇ ਨਾਲ ਜੁੜਦੀ ਹੁੰਦੀ ਹੈ ਬਲਜਿੰਦਰ ਕੌਰ ਲੁਧਿਆਣਾ ਤੋਂ। ਆਪਣੇ ਨਾਲ ਭੈਣ ਜੁੜਦੀ ਹੈ ਬਲਜਿੰਦਰ ਕੌਰ ਲੁਧਿਆਣਾ ਤੋਂ। ਤੇ ਪਿਛਲੇ ਦਿਨੀਂ ਨਾ ਉਹਦੀ ਬੇਟੀ ਦੀ ਡੈਥ ਹੋ ਗਈ। ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਮਤਲਬ ਕਈ ਕੋਈ ਗੱਲ ਦਾ ਧਿਆਨ ਨਹੀਂ ਸੀਗਾ, ਕਿਉਂਕਿ ਗੱਲ ਨਹੀਂ ਹੋਈ, ਬੱਚੇ ਆਏ ਹੋਏ ਸੀ ਛੁੱਟੀਆਂ ਦਾ ਕਰਕੇ, ਆਪਦੇ ਆਪ 'ਚ ਬਿਜੀ ਸੀਗੇ ਸਾਰੇ, ਗੱਲ ਕੋਈ ਹੋਈ ਨਹੀਂ, ਲਾਈਵ ਆਪਾਂ ਹੋਏ ਨਹੀਂ ਤੇ ਉਹਦਾ ਕਮੈਂਟ ਵੀ ਨਹੀਂ ਕੋਈ ਆਇਆ। ਮੈਂ ਸੋਚਿਆ, ਮੈਂ ਕਿਹਾ ਬਲਜਿੰਦਰ ਕਿਤੇ ਚਲੀ ਗਈ ਹੋਣੀ ਹੈ। ਵੈਸੇ ਪਹਿਲਾਂ ਉਹਨਾਂ ਦੇ ਵਿਚਾਰੀ ਦੇ ਘਰ ਵਾਲੀ ਦੀ ਡੈਥ ਹੋ ਗਈ ਸੀ 4 ਸਾਲ ਪਹਿਲਾਂ, ਤੇ ਦੋ ਬੱਚੇ ਸੀ ਉਹਦੇ, ਤੇ ਮਤਲਬ ਕਿ ਇੱਕ ਆਪ ਸੀ, ਤਿੰਨੇ ਜਾਣੇ ਰਹਿੰਦੇ ਸੀਗੇ, ਤੇ ਹੁਣ ਉਹਦੀ ਬੇਟੀ ਦੀ ਡੈਥ ਹੋ ਗਈ। ਉਹ ਪੁਲਿਸ ਦੇ ਵਿੱਚ ਹੈਗੀ ਆ, ਪੰਜਾਬ ਪੁਲਿਸ ਦੇ ਵਿੱਚ। ਤੇ ਬੜਾ ਸੁਣ ਕੇ ਅਫਸੋਸ ਲੱਗਿਆ ਵੀ ਰੱਬਾ, ਕਿਸੇ ਕਿਸੇ ਦੇ ਤੂੰ ਮਗਰ ਕਿਉਂ ਪੈ ਜਾਂਦਾ ਹਨਾ, ਵੀ ਉਹ ਤਾਂ ਵਿਚਾਰੀ ਪਹਿਲਾਂ ਹੀ ਬਹੁਤ ਦੁਖੀ ਸੀ। ਤੇ ਬਾਕੀ ਜਿਹਨੂੰ ਭਾਈ ਦੁੱਖ ਲੱਗਿਆ ਹੁੰਦਾ ਹੈ, ਉਹਨੂੰ ਤਾਂ ਫਿਰ ਹੋਰ ਵੀ ਦੁੱਖ ਖੜ੍ਹਾ ਹੋ ਜਾਂਦਾ ਸੁਣ ਕੇ। ਮੈਨੂੰ ਰਾਤ ਨੀਂਦ ਨਹੀਂ ਆਈ ਸਾਰੀ ਰਾਤ। ਜਦੋਂ ਅਸੀਂ ਲਾਈਵ ਦੇ ਵਿੱਚ ਹੋਏ ਨਾ ਤੇ ਮੈਂ ਉਹਨੂੰ ਹੱਸਣ ਲੱਗ ਗਈ। ਮੈਂ ਕਿਹਾ, ਕੁੜੇ ਬਲਜਿੰਦਰ, ਮੈਂ ਕਿਹਾ ਮੇਰਾ ਘਰ ਤਾਂ ਮੀਂਹ ਨਾਲ ਭਰ ਗਿਆ। ਮੈਂ ਕਿਹਾ ਮੈਂ ਵੀਡੀਓ ਪਾਈ ਸਪੈਸ਼ਲ, ਤੇ ਕਿਸੇ ਭੈਣ ਨੇ, ਕਿਸੇ ਨੇ ਭਰਾ ਨੇ ਇਹ ਕਮੈਂਟ ਨਹੀਂ ਕਰਿਆ ਵੀ ਦੀਦੀ ਸਾਰਾ ਘਰ ਭਰ ਗਿਆ, ਵੀ ਕਿਸੇ ਨੇ ਮਤਲਬ ਕਿ ਉੱਪਰੋਂ ਉੱਪਰੋਂ ਵੀ ਨਹੀਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਆ ਜਾਓ ਹਨਾ, ਵੀ ਇੰਨਾ ਮੀਂਹ ਪਈ ਜਾਂਦਾ। ਬਹੁਤ ਜ਼ਿਆਦਾ ਮੀਂਹ ਸੀ ਹਨੂੰਮਾਨਗੜ੍ਹ ਦੇ ਵਿੱਚ। ਤੇ ਮੈਂ ਉਹਨੂੰ ਮਜ਼ਾਕ ਕਰਨ ਲੱਗ ਗਈ, ਮੈਂ ਕਿਹਾ ਕੁੜੇ ਬਲਜਿੰਦਰ, ਮੈਂ ਤਾਂ ਤੇਰੀ ਟਰਾਲੀ ਉਡੀਕਦੀ ਰਹੀ ਵੀ ਸਮਾਨ ਲੈਣ ਆਊਂਗੀ ਤੂੰ ਮੇਰਾ, ਤੇ ਤੂੰ ਮੈਂ ਕਿਹਾ ਮੈਨੂੰ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦੀ ਦੀਦੀ ਐਂ ਕਰਕੇ ਮੇਰੇ ਨਾਲ ਤਾਂ ਆਹ ਭਾਣਾ ਵਰਤ ਗਿਆ। ਬਹੁਤ ਦੁੱਖ ਲੱਗਿਆ ਸੁਣ ਕੇ, ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਵੀ ਮੈਂ ਦੱਸ ਨਹੀਂ ਸਕਦੀ। ਮੈਂ ਲਾਈਵ ਉੱਥੇ ਹੀ ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਬਲਜਿੰਦਰ, ਤੂੰ ਮੈਨੂੰ ਫੋਨ ਕਰ, ਮੈਸੇਜ ਕਰ, ਮੈਂ ਤੈਨੂੰ ਬੈਕ ਕਾਲ ਕਰਦੀ ਹਾਂ। ਤੇ ਉਹਨੇ ਫਿਰ ਵਿਚਾਰੀ ਨੇ ਮੈਨੂੰ ਮਤਲਬ ਬੈਕ ਕਾਲ ਕੀਤੀ, ਫੋਨ ਮੈਸੇਜ ਕੀਤਾ। ਫਿਰ ਮੈਂ ਉਹਨੂੰ 10 ਵਜੇ, 10:30 ਵਜੇ ਮੈਂ ਰਾਤ ਨੂੰ ਫੋਨ ਕੀਤਾ, ਗੱਲਾਂ ਬਾਤਾਂ ਕਰਨ ਲੱਗ ਗਈ ਹਨਾ। ਕਹਿੰਦੀ ਦੀਦੀ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਕੀ ਨਾ ਹੋਇਆ। ਤੇ ਮੇਰੇ ਕਹਿਣ ਦਾ, ਅੱਜ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ ਸਾਰੀਆਂ ਭੈਣਾਂ ਅਰਦਾਸ ਕਰੋ, ਪ੍ਰਮਾਤਮਾ ਜੀ ਦੇ ਅੱਗੇ, ਵਾਹਿਗੁਰੂ ਦੇ ਅੱਗੇ ਅਰਦਾਸ ਕਰੋ ਵੀ ਬੱਚੀ ਨੂੰ ਮਤਲਬ ਵਾਹਿਗੁਰੂ ਜੀ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਣ।
ਆਪਦੇ ਚਰਨਾਂ ਦੇ ਵਿੱਚ ਉਹਨਾਂ ਨੂੰ ਰੱਖਣ ਤੇ ਪਰਮਾਤਮਾ ਮਤਲਬ ਅੰਗ ਸੰਗ ਉਸ ਆਤਮਾ ਦੇ ਸਹਾਈ ਹੋਣ। ਤੇ ਬਹੁਤ ਹੀ ਮਤਲਬ ਕਿ ਦੁੱਖ ਦੀ ਘੜੀ ਸੀ ਤੇ ਮੈਂ ਸੋਚਿਆ ਵੀ ਅੱਜ ਸਾਰੀਆਂ ਭੈਣਾਂ ਨਾਲ ਮੈਂ ਸਾਂਝੀ ਕਰਾਂ, ਕਿਉਂਕਿ ਗੱਲਾਂ ਬਾਤਾਂ ਤਾਂ ਆਪਣੀਆਂ ਆਮ ਤੌਰ ਤੇ ਚੱਲਦੀਆਂ ਹੀ ਰਹਿੰਦੀਆਂ ਨੇ। ਗੱਲਾਂ ਆਪਾਂ ਹੱਸਦੇ ਖੇਡਦੇ ਵੀ ਆਂ, ਮੋਟੀਵੇਸ਼ਨ ਤੇ ਵੀਡੀਓ ਹੁੰਦੀਆਂ ਨੇ। ਬਹੁਤ ਭੈਣਾਂ ਮਤਲਬ ਡਿਪਰੈਸ਼ਨ ਦਾ ਕਾਰਨ ਬਣੀਆਂ ਪਈਆਂ। ਡਿਪਰੈਸ਼ਨ ਦੇ ਕਾਰਨ ਕੀ ਹੈ? ਜਦੋਂ ਆਪਾਂ ਇੱਕ ਦੂਜੇ ਨਾਲ ਗੱਲ ਨਹੀਂ ਸਾਂਝੀ ਕਰਦੇ। ਡਿਪਰੈਸ਼ਨ ਆਪਾਂ ਨੂੰ ਉਦੋਂ ਹੁੰਦਾ ਜਦੋਂ ਆਪਾਂ ਇਕੱਲੇ ਰਹਿ ਜਾਂਦੇ ਆ, ਹਨਾ, ਜਾਂ ਆਪਾਂ ਇੱਕ ਦੂਜੇ ਨਾਲ ਗੱਲ ਸਾਂਝੀ ਨਹੀਂ ਕਰਦੇ, ਉਦੋਂ ਆਪਾਂ ਨੂੰ ਡਿਪਰੈਸ਼ਨ ਹੁੰਦਾ। ਤੇ ਇਹ ਆਪਣਾ ਮੇਰਾ ਕੱਲੀ ਦਾ YouTube ਹੈ ਨਹੀਂ ਜੀ। ਜੇ ਤੁਸੀਂ ਕਹੋ ਨਾ ਸਹੇਲੀਓ, ਭੈਣੋ ਵੀ ਮੇਰਾ ਕੱਲੀ ਦਾ YouTube ਹੈ, ਜਾਂ ਮੇਰੇ ਵੀਰ ਕਹਿਣ ਜਾਂ ਮੇਰੇ ਵੱਡੇ ਬਜ਼ੁਰਗ ਕਹਿਣ, ਇਹ ਆਪਣਾ ਪਰਿਵਾਰ ਹੈ ਨਾ ਜੀ ਸਾਰਾ। Health Harbal 213 ਫੈਮਿਲੀ ਹੈ ਜਿਹੜੀ, ਇਹ ਆਪਣਾ ਸਾਰਿਆਂ ਦਾ ਸਾਂਝਾ ਹੈ। ਇਹ ਆਪਾਂ ਇੱਕ ਜੀ ਨਹੀਂ ਹੈਗਾ ਆਪਣਾ। ਮੇਰਾ ਅੱਜ YouTube ਤੇ 56,000 ਮੇਰੇ ਸਬਸਕ੍ਰਾਈਬਰ ਨੇ, 56,000 ਭੈਣਾਂ ਵੀਰ ਇਕੱਠੇ ਹੋਣੇ ਬਹੁਤ ਔਖੇ ਆ, ਹਨਾ। ਮੇਰਾ ਫੇਸਬੁੱਕ ਤੇ 3.5 ਲੱਖ ਦੇ ਕਰੀਬ ਹੋਣ ਵਾਲੇ ਆ ਜੀ। ਇੰਸਟਾਗ੍ਰਾਮ ਦੇ ਉੱਤੇ ਮੇਰੇ 1,35,000 ਨੇ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਮੈਂ ਇਕੱਲੀ ਨਹੀਂ, ਮੈਂ ਆਪਦੇ ਆਪ ਨੂੰ ਇਕੱਲੀ ਮਹਿਸੂਸ ਨਹੀਂ ਕਰਦੀ। ਮੈਨੂੰ ਇਹ ਹੈ ਵੀ ਮੇਰੀਆਂ ਭੈਣਾਂ ਬੈਠੀਆਂ ਨੇ, ਮੇਰੇ ਵੀਰ ਬੈਠੇ ਨੇ, ਮੇਰੇ ਵੱਡੇ ਬਜ਼ੁਰਗ ਬੈਠੇ ਨੇ, ਮੇਰੇ ਸਿਰ ਤੇ ਹੱਥ ਰੱਖਣ ਵਾਲੇ। ਤੇ ਮਤਲਬ ਜਦੋਂ ਆਪਾਂ ਇੱਕ ਦੂਜੇ ਨਾਲ ਗੱਲ ਸਾਂਝੀ ਕਰ ਲੈਂਦੇ ਆ ਨਾ, ਤਾਂ ਫਿਰ ਆਪਣਾ ਮਨ ਵੀ ਥੋੜਾ ਜਿਹਾ ਹਲਕਾ ਹੋ ਜਾਂਦਾ ਹੈ। ਬਈ ਉਹ ਬਲਜਿੰਦਰ ਕੌਰ ਦਾ ਮੈਨੂੰ ਬੜਾ ਹੀ ਅਫਸੋਸ ਲੱਗਿਆ। ਮੈਂ ਕਹਿੰਦੀ ਆ ਵੀ ਬਲਜਿੰਦਰ ਜਿੱਥੇ ਵੀ ਮਤਲਬ ਇਹ ਵੀਡੀਓ ਸੁਣੂਗੀ, ਕਿਉਂਕਿ ਉਹ YouTube ਮੇਰੀ ਦੇਖਦੀ ਰਹਿੰਦੀ ਹੈ, ਸੁਣੂਗੀ, ਤਾਂ ਭਾਈ ਸਾਡੇ ਵੱਲੋਂ ਬਹੁਤ ਹੀ ਜ਼ਿਆਦਾ ਅਫਸੋਸ ਹੈ, ਤੇਰੇ ਨਾਲ ਹੈ ਅਸੀਂ, ਹਨਾ। ਤੇ ਬਾਕੀ ਭੈਣੇ ਤੈਨੂੰ ਪਤਾ ਮੈਂ ਵੀ ਆਪਦੇ ਅੰਦਰੋਂ ਬਹੁਤ ਟੁੱਟੀ ਹੋਈ ਆ, ਮੇਰੇ ਵੀ ਬਹੁਤ ਵੱਡਾ ਝਟਕਾ ਮੈਨੂੰ ਵੀ ਲੱਗਿਆ ਹੈਗਾ ਤੇ ਬਹੁਤ ਹੀ ਜਾਣੀ ਕਿ ਮਤਲਬ ਦੁੱਖ ਹੋਇਆ ਹੈਗਾ ਮੈਨੂੰ ਤੇਰੀ ਗੱਲ ਸੁਣ ਕੇ। ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ ਵੀ ਜਦੋਂ ਆਪਾਂ ਲਾਈਵ, ਅੱਜ ਆਪਾਂ ਲਾਈਵ ਹੋਵਾਂਗੇ 9 ਵਜੇ, ਤੁਸੀਂ ਲਾਈਵ ਦੇ ਵਿੱਚ ਆਇਓ, ਆਪਣੇ ਬਲਜਿੰਦਰ ਵੀ ਲਾਈਵ ਦੇ ਵਿੱਚ ਆਊਗੀ ਤੇ ਸਾਰੇ ਜਾਣੇ ਦੁੱਖ ਸੁੱਖ ਉਹਦੇ ਨਾਲ ਲਾਈਵ ਦੇ ਵਿੱਚ ਕਮੈਂਟਾਂ ਦੇ ਵਿੱਚ ਤੁਸੀਂ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰੋ ਤੇ ਕਮੈਂਟ ਕਰੋ ਭੈਣੋ ਸਾਰੀਆਂ, ਵਾਹਿਗੁਰੂ ਵਾਹਿਗੁਰੂ ਲਿਖੋ ਸਾਰੇ, ਜਿਹੜਾ ਕਿ ਉਹ ਬੱਚੀ ਦੀ ਆਤਮਾ ਨੂੰ ਸ਼ਾਂਤੀ ਮਿਲੇ, ਹਨਾ। ਮੋਟੀਵੇਸ਼ਨ ਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ, ਮੋਟੀਵੇਟ ਰਿਹਾ ਕਰੋ ਤੇ ਕੱਲੀਆਂ ਨਾ ਰਿਹਾ ਕਰੋ। ਤੁਹਾਨੂੰ ਕੋਈ ਦੁੱਖ ਸੁੱਖ ਹੁੰਦਾ ਤੁਸੀਂ ਮੇਰੇ ਨਾਲ ਸਾਂਝਾ ਕਰ ਸਕਦੇ ਹੋ ਤੇ ਮੋਟੀਵੇਸ਼ਨ ਤੇ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਵਾਂਗੇ। ਤੇ ਤੁਸੀਂ ਇਹ ਨਾ ਸਮਝੋ ਵੀ ਭੈਣ ਦਾ ਕੱਲੀ ਦਾ YouTube ਹੈ, ਜੇ ਮੇਰੇ ਤੋਂ ਕਮੈਂਟ ਦਾ ਜਵਾਬ ਨਹੀਂ ਦਿੱਤਾ ਜਾਂਦਾ, ਤੁਸੀਂ ਇਹ ਵੀ ਨਾ ਸੋਚਿਆ ਕਰੋ ਵੀ ਸਾਡੇ ਕਮੈਂਟ ਦਾ ਜਵਾਬ ਨਹੀਂ ਆਇਆ, ਕਿਉਂਕਿ ਮੇਰੇ ਦਿਲ 'ਚ ਵੱਸਦੇ ਹੋ ਤੁਸੀਂ ਸਾਰੇ, ਹਨਾ। ਮੈਂ ਉਡੀਕਦੀ ਹੁੰਨੀ ਹਾਂ ਤੁਹਾਡੇ ਕਮੈਂਟਾਂ ਨੂੰ ਵੀ ਮੇਰੇ ਬੱਚੇ, ਮੇਰੇ ਵੀਰ, ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਨਗੇ, ਮੈਨੂੰ ਦੱਸਣਗੇ, ਜੇ ਮੇਰੇ 'ਚ ਕੋਈ ਗਲਤੀ ਹੋਈ ਕੱਢਣਗੇ, ਹਨਾ।
ਤੇ ਮੈਂ ਬਹੁਤ ਹੀ ਜ਼ਿਆਦਾ ਮੈਨੂੰ ਮਾਣ ਹੈ ਮੇਰੀ ਇਸ ਫੈਮਿਲੀ ਦੇ ਉੱਤੇ। ਆਪਣੇ Health Harbal 213 ਫੈਮਿਲੀ ਬਹੁਤ ਵੱਡੀ ਹੁੰਦੀ ਜਾਂਦੀ ਹੈ। ਜੇ ਤੁਸੀਂ ਮੇਰਾ ਸਾਥ ਦਿਓਗੇ ਤਾਂ ਆਪਣੇ ਇਹ ਉਦੋਂ ਵੀ ਜ਼ਿਆਦਾ ਵਧੂਗੀ, ਹਨਾ। ਤੇ ਚਲੋ ਠੀਕ ਹੈ ਬਲਜਿੰਦਰ ਭੈਣੇ, ਜਿੱਥੇ ਵੀ ਤੂੰ ਬੈਠੀ ਹੈ, ਸਾਡੀ ਵੀਡੀਓ ਸੁਣਦੀ ਹੈ, ਤੇ ਸਾਡੇ ਵੱਲੋਂ ਤੈਨੂੰ ਪਿਆਰ ਹੈ ਤੇ ਭੈਣੇ ਤੇਰੀ ਧੀ ਦਾ ਬਹੁਤ ਹੀ ਜ਼ਿਆਦਾ ਦੁੱਖ ਹੈ ਸਾਨੂੰ। ਤੇ ਚਲੋ ਠੀਕ ਹੈ ਜੀ ਭੈਣੋ, ਆਪਾਂ ਲਾਈਵ ਹੋਵਾਂਗੇ ਸ਼ਾਮ ਨੂੰ 9 ਵਜੇ ਤੇ ਉਦੋਂ ਆਪਾਂ ਕਰਦੇ ਹਾਂ ਦੁੱਖ ਸੁੱਖ ਸਾਂਝਾ। ਤੇ ਮੇਰੇ ਵੱਲੋਂ ਸਾਰੀਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਵਧੀਆ ਵਧੀਆ ਕਮੈਂਟ ਕਰਦੇ ਹੋ ਤੇ ਕੁੜੀ ਦੀ ਖਾਤਰ, ਬੱਚੀ ਦੀ ਖਾਤਰ ਤੁਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਣਾ। ਜੋ ਵੀ ਮੇਰਾ ਭੈਣ ਭਰਾ ਵੀਡੀਓ ਨੂੰ ਸੁਣ ਰਿਹਾ, ਉਹ ਵਾਹਿਗੁਰੂ ਜ਼ਰੂਰ ਲਿਖੇ ਜਾ ਤਾਂ ਕਿ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।